ਭਰਜਾਈ ਕਿੱਥੇ ਖੜੀ ਹੈ ਤੁਹਾਡੀ? ਭਾਬੀ ਜੀ। ਵੀਰਾ ਕਿੱਥੇ ਤੁਹਾਡਾ? ਆਓ ਜੀ, ਆਓ ਜੀ, ਆਓ। ਇੱਕ ਜਿਹੜੀ ਜ਼ਿੰਮੇਵਾਰੀ ਗੋਦੀ ਚੱਕੀ, ਉਹ ਨੱਚਣ ਨਹੀਂ ਦਿੰਦੀ ਇਹ। ਆਓ, ਆਓ। ਉਹ ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ। ਗਿੱਧੇ ਦਾ ਸ਼ਿੰਗਾਰ ਬਣੀਆਂ।
ਉਹ ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ।
ਕੁੜਤੀ ਦਿੱਤੀ। ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ। ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ। ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ।
ਭਾਬੀ, ਬਾਹਲੀ ਕਿੱਕਲੀ ਨਾ ਪਾਓ, ਪਕੌੜੇ ਖਾਧੇ ਖੱਬੇ ਪਾਸੇ ਹੋ ਜਾਣਗੇ। ਨਹੀਂ, ਹੁਣ ਤਾਂ ਕਹੀ ਖਾ ਕੇ ਆਈ ਆ। ਅੱਛਾ, ਇੱਕ ਬੋਲੀ, ਭੈਣੇ, ਇੱਕ ਮੈਂ ਗੱਲ ਪੁੱਛਣੀ ਸੀ, ਘਰੇ ਦੋਨਾਂ ਚੋਂ ਕਿਹਦੀ ਚੱਲਦੀ ਹੈ? ਭਾਬੀ ਚੱਲਦੀ ਹੈ?
ਸਾਰਿਆਂ ਦੀ।
ਨਹੀਂ, ਮੈਂ ਕਲੀਅਰ ਕਰ ਦਵਾਂ ਵੀ ਮੇਰੇ ਹੀ ਇਹ ਹਾਲ ਹੈ ਕਿ ਇੱਥੇ ਵੀ ਚੱਲਦਾ? ਕਿਉਂਕਿ ਮਰਦ ਕਾ ਦਰਦ ਮਰਦ ਹੀ ਸਮਝ ਸਕਦਾ ਹੈ। ਇੱਕ ਬੋਲੀ ਜਿਹੜੀ ਤੁਸੀਂ ਕਹੇ ਵੀ ਇਹਨਾਂ ਚ ਸਾਰੇ ਹੀ ਚੱਲਦੀ, ਗੱਲ ਤਾਂ ਇੱਕੋ ਹੀ ਆ। ਵੀ ਵਿਆਹ ਤੋਂ ਪਹਿਲਾਂ ਮਾਰੇ ਬੜ੍ਹਕਾਂ, ਕਹਿੰਦਾ ਕੱਢ ਦੂੰ ਮੈਂ ਤਾਂ ਰੜਕਾਂ। ਹੁਣ ਕਿਉਂ ਬਣ ਗਿਆ ਭਿੱਜੀ ਬਿੱਲੀ, ਜਿੱਥੇ ਬੋਲੇ ਉੱਥੇ ਬਹਿੰਦਾ ਵੀਰਾ ਭਾਬੀ ਦਾ।
ਚਮਚਾ ਬਣਿਆ ਰਹਿੰਦਾ ਵੀਰਾ ਭਾਬੀ ਦਾ। ਚਮਚਾ ਬਣਿਆ ਰਹਿੰਦਾ ਵੀਰਾ ਭਾਬੀ ਦਾ।
ਕਿ ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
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 ਮੇਰਾ ਤੇ ਮਾਹੀਆ ਗਾਉਂਦਾ ਨੀ, ਟੁੱਟ ਪੈਣਾ
ਲਾਉਂਦਾ ਨੀ, ਟੁੱਟ ਪੈਣਾ ਬਾਲਾਂ ਨੂੰ ਜੈੱਲ ਲਾਉਂਦਾ ਨੀ। ਟੁੱਟ ਪੈਣਾ ਬਾਲਾਂ ਨੂੰ ਜੈੱਲ ਲਾਉਂਦਾ ਨੀ।
ਵਗਦੀ ਨਦੀ ਦੇ ਵਿੱਚ ਬੂਟਾ ਏ ਜਵਾਰ ਦਾ।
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 ਮੈਂ ਬਰਫੀ ਦੀ ਟਿੱਕੀ ਨੀ, ਮੈਂ ਬਰਫੀ ਦੀ ਟਿੱਕੀ। ਓ ਮੈਂ ਬਰਫੀ ਦੀ ਟਿੱਕੀ, ਮਾਹੀਆ ਲੱਡੂ ਏ ਬਾਜ਼ਾਰ ਦਾ।
ਮੈਂ ਬਰਫੀ ਦੀ ਟਿੱਕੀ, ਮਾਹੀਆ ਲੱਡੂ ਐ ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ, ਮਾਹੀਆ ਲੱਡੂ ਐ ਬਾਜ਼ਾਰ ਦਾ।
ਰੜਕੇ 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 ਵੀਰੇ ਦੇ ਗੇੜਾ, ਬਾਬਾ ਬੋਦੀ ਫੜ ਕੇ
ਬਾਬਾ ਬੋਦੀ ਫੜ ਕੇ ਵੀਰੇ ਦੇ ਗੇੜਾ।
ਪਾਪਾ ਬੋਦੀ ਫੜ ਕੇ ਵੀਰੇ ਦੇ ਗੇੜਾ।
ਨਿੱਕੀ ਕੁੜੀ ਰੋਵੇ ਕੀ ਹੈ ਦੁੱਧ ਦੁੱਧ ਲਾਈ ਆ, ਨਿੱਕੀ ਕੁੜੀ ਰੋਵੇ ਕੀ ਹੈ ਦੁੱਧ ਤੇਰੀ ਕੁੜੀ ਰੋਵੇ ਕੀ ਹੈ ਦੁੱਧ ਦੁੱਧ ਲਾਈ ਆ।
ਦੁੱਧ ਲਾਈ ਆ।
ਤੇਰੀ ਕੁੜੀ ਰੋਵੇ ਕੀ ਹੈ ਦੁੱਧ ਦੁੱਧ ਲਾਈ ਆ।
ਉਹ ਬੱਕਰੀ ਵੇ ਜਿਹੜੀ ਹਿੱਸੇ ਮੇਰੀ ਆਈ ਆ।
ਬੱਕਰੀ ਵੇ ਜਿਹੜੀ ਹਿੱਸੇ ਤੇਰੇ ਆਈ ਆ। ਜੋ ਬੱਕਰੀ ਵੇ ਜਿਹੜੀ ਹਿੱਸੇ ਤੇਰੇ ਆਈ ਆ।
ਭਾਰ ਟੱਕਣਾ, ਹਾਂ ਬੇ ਭਾਰ ਟੱਕਣਾ।
ਆਰ ਟੱਕਣਾ ਵੇ ਪਾਰ ਟੱਕਣਾ।
ਮੈਂ ਚੱਲੀ ਤੇਰੇ ਨਾਲ ਬੇਬੀ, ਮੈਂ ਨੀ ਚੱਕਣਾ।
ਵੇ ਮੈਂ ਚੱਲੀ ਤੇਰੇ ਨਾਲ ਬੇਬੀ, ਮੈਂ ਨੀ ਚੱਕਣਾ। ਵੇ ਮੈਂ ਚੱਲੀ ਤੇਰੇ ਨਾਲ ਬੇਬੀ, ਮੈਂ ਨੀ ਚੱਕਣਾ। ਆਰ ਗੋਰੀਏ ਨੀ ਪਾਰ ਗੋਰੀਏ, ਬੇਬੀ ਚੱਕ ਲੂੰਗਾ ਹੋ ਜਾ ਤਿਆਰ ਗੋਰੀਏ। ਬੇਬੀ ਚੱਕ ਲੂੰਗਾ ਹੋ ਜਾ ਤਿਆਰ ਗੋਰੀਏ।
ਇੱਕ ਬੋਲੀ ਮਾਵਾਂ ਧੀਆਂ ਵਾਸਤੇ, ਮਾੜਾ ਨਾਲ ਖੜਾ। ਮੂਵੀ ਵਾਲਾ ਕਿੱਥੇ ਆ?
ਇੱਧਰ।
ਯਾ ਕੋਈ ਕਾਊਂਸਲ ਤੇਰੇ ਪਾਸ ਆਈ ਕਿੱਥੇ? ਮੈਨੂੰ ਅੰਗਰੇਜ਼ੀ ਆਉਂਦੀ ਨਹੀਂ, ਮੈਂ ਤੈਨੂੰ ਫਲੈਂਗ ਦਾ ਸਮਝਾ।